ਬੰਦੇ ਵੀ ਸੀਗੇ ਕੁਝ?
ਦੇਖੋ, ਬੰਦੇ ਉੱਥੇ ਪੰਜਾਹ ਬੰਦੇ ਉੱਥੇ ਇੱਕ ਫਲੱਡ ਗੇਟ ਨੂੰ ਓਪਨ ਦੀ ਕੋਸ਼ਿਸ਼ ਕਰ ਰਹੇ ਸੀ, ਜਿੱਥੇ ਉੱਥੇ ਡੈਮੇਜ ਹੋਈ ਸੀਗੀ, ਜਿਹਦੇ ਕਰਕੇ ਉਹ ਟਰੈਪ ਹੋ ਗਏ ਤੇ ਰੈਸਕਿਊ ਆਪਰੇਸ਼ਨ ਔਨ ਹੈਗਾ ਤੇ ਪੰਜਾਹ ਬੰਦੇ ਉੱਥੇ ਟੋਟਲ ਫਸੇ ਹੋਏ ਸੀਗੇ। ਇੱਕ ਸੌਟੀ ਲੱਗ ਗਈ ਹੈਗੀ ਹੈ ਹੈਲੀਕਾਪਟਰ ਦੀ, ਉਹਦੇ ਵਿੱਚੋਂ ਕਾਫੀ ਬੰਦੇ ਲੈ ਗਏ ਨੇ ਤੇ ਦੂਜੀ ਸੌਟੀ ਹੁਣੇ ਹੀ ਲੱਗਣ ਲੱਗੀ ਹੈ। ਹੁਣੇ very very soon everyone will be rescued.
ਕੋਈ ਕੈਜੂਅਲਟੀ ਵੀ ਹੋਈ ਸਰ?
ਦੇਖੋ, ਇਹਦੇ ਬਾਰੇ ਇੱਕ ਵਾਰੀ ਰੈਸਕਿਊ ਆਪਰੇਸ਼ਨ ਮੁਕੰਮਲ ਹੋ ਜਾਏ, ਫਿਰ ਮੈਂ ਇਹਦੇ ਬਾਰੇ ਕੁਝ।
ਔਰ ਸਰ, ਉਹਦਾ ਸਥਿਤੀ ਕੀ ਹੈ ਇਸ ਵੇਲੇ, ਜੇ ਪਿੱਛੇ ਦੀ ਗੱਲ ਕਰੀਏ ਜਾਂ ਕਿਵੇਂ ਦੀ ਰਿਪੋਰਟ ਆ ਰਹੀ ਹੈ?
ਦੇਖੋ, ਜਿੰਨਾ ਪਾਣੀ ਦਾ ਹੈਗਾ, ਅੱਜ ਥੋੜਾ ਜਿਹਾ ਵੀਹ ਕਿਊਸੈਕਸ ਘੱਟ ਹੋਇਆ ਸੀ, but we need to be watchful because ਬਾਰਿਸ਼ ਦਾ ਸੀਜ਼ਨ ਹਜੇ ਵੀ ਹੈਗਾ ਤੇ ਹਜੇ ਆਪਾਂ ਅਗਲੇ ਹਫਤਾ ਤੱਕ ਆਪਾਂ ਬਹੁਤ ਕਲੋਜ਼ਲੀ ਇਸ ਨੂੰ ਵਾਚ ਕਰਾਂਗੇ ਤੇ ਸਾਡੀ ਜਿਹੜੀ ਵੀ ਐਕਟੀਵਿਟੀਜ਼ ਨੇ, ਅ, ਜਿਹੜੇ ਜਿਹੜੇ ਪਿੰਡ ਐਟ ਥ੍ਰੈਟ ਹੈਗੇ ਨੇ ਨਦੀਆਂ ਦੇ ਨਾਲ, ਭਾਵੇਂ ਰਾ- ਰਾਵੀ ਦੇ ਨਾਲ ਹੋਣ, ਭਾਵੇਂ ਉਜ ਦੇ ਨਾਲ ਹੋਣ, ਉਹ ਸਾਰਿਆਂ ਦੇ ਵਿੱਚ ਟੀਮਾਂ ਨੇ ਜਾ ਜਾ ਕੇ ਅਨਾਉਂਸਮੈਂਟਸ ਕੀਤੀਆਂ ਨੇ। ਮੈਜੋਰਿਟੀ ਪਿੰਡਾਂ 'ਚ ਆਪਾਂ ਲੋਕਾਂ ਨੂੰ ਕਿਹਾ ਹੈਗਾ ਕਿ ਉਹ ਨਹੀਂ ਛੱਡ ਦੇਣ ਤੇ ਫਿਰ ਵੀ ਜਿਹੜਾ ਕੋਈ ਉੱਥੇ ਫਸਿਆ ਰਹਿ ਜਾਂਦਾ ਹੈ, ਉੱਥੇ ਅਸੀਂ ਰੈਸਕਿਊ ਆਪਰੇਸ਼ਨ ਚਲਾਇਆ ਹੈ। ਸਾਡੇ ਕੋਲ ਐਨਡੀਆਰਐਫ ਦੀ ਟੀਮਾਂ ਨੇ, ਸਾਡੇ ਕੋਲ ਏਅਰ ਫੋਰਸ ਦੀ ਟੀਮ ਹੈਗੀ ਹੈ, ਸਾਡੇ ਕੋਲ ਆਰਮੀ ਦੀ ਹੈਗੀ ਹੈ ਤੇ ਸਾਡਾ ਜਿਹੜਾ ਹੈਲਪਲਾਈਨ ਨੰਬਰ ਹੈ, ਮੇਰੀ ਬੇਨਤੀ ਹੈ ਸਾਰੇ ਹੈਲਪਲਾਈਨ ਨੰਬਰ ਪਲੀਜ਼ ਉਹਨੂੰ ਤੁਸੀਂ ਕਾਲ ਕਰੋ ਜੇ ਤੁਹਾਨੂੰ ਕੋਈ ਵੀ ਇਸ਼ੂ ਆਂਦਾ ਹੈ, ਕਿਤੇ ਕੋਈ ਟਰੈਪਡ ਹੈਗਾ ਜਾਂ ਕਿਸੇ ਨੂੰ ਕਿਤੇ ਰਾਸ਼ਨ ਦੀ ਜ਼ਰੂਰਤ ਹੈ ਜਾਂ ਕੋਈ ਬਿਮਾਰ ਹੋ ਗਿਆ ਇਹੋ ਜਿਹੇ ਇਲਾਕੇ 'ਚ ਜਿੱਥੇ ਉਹ ਬਾਹਰ ਨਹੀਂ ਨਿਕਲ ਪਾ ਰਿਹਾ, ਸਾਨੂੰ ਉਹਦੇ ਬਾਰੇ ਦੱਸੋ, ਇਮੀਡੀਏਟਲੀ ਅਸੀਂ ਉੱਤੇ ਕਾਰਵਾਈ ਕਰਾਂਗੇ। ਇੱਕ ਮੇਰੀ ਇਹ ਸਾਰਿਆਂ ਨੂੰ ਬੇਨਤੀ ਹੈ, ਜਿਹੜਾ ਸਾਡਾ ਹੈਲਪਲਾਈਨ ਨੰਬਰ ਹੈ ਉਹਦਾ ਜ਼ਰੂਰ ਸਾਰੇ ਯੂਜ਼ ਕਰੋ, ਕਿਉਂਕਿ ਉਹਦੇ ਰਾਹੀਂ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ ਤੇ ਅਸੀਂ ਜਲਦ ਤੋਂ ਜਲਦ ਉਸ ਤੇ ਉਸ ਤੇ ਐਕਟ ਕਰਦੇ ਹਾਂ।
ਸਰ, ਜਿਹੜਾ ਕੰਟਰੋਲ ਨੰਬਰ ਜਿਹੜਾ ਤੁਸੀਂ ਦਿੱਤਾ ਹੋਇਆ, ਲੈਂਡਲਾਈਨ ਨੰਬਰ ਹੈ, ਕਈ ਲੋਕਾਂ ਦਾ ਕਹਿਣਾ ਵੀ ਉਹਦੇ ਤੇ ਜਦੋਂ
ਇੱਕ ਮੋਬਾਈਲ ਨੰਬਰ ਵੀ ਦਿੱਤਾ ਹੋਇਆ ਹੈ, ਇੱਕ ਮੋਬਾਈਲ ਨੰਬਰ ਵੀ ਦਿੱਤਾ ਹੈ ਅਸੀਂ। ਦੋ ਨੰਬਰਸ ਨੇ, ਉਹਨਾਂ ਚੋਂ ਕਿਸੇ ਤੇ ਵੀ ਤੁਸੀਂ ਕਾਲ ਕਰ ਲਓ, ਚੌਵੀ ਸੱਤ ਉਹ ਨੰਬਰਸ ਆਪਰੇਸ਼ਨਲ ਨੇ। ਰਾਤੀ ਤਿੰਨ ਵਜੇ, ਚਾਰ ਵਜੇ ਤੁਹਾਨੂੰ ਕਦੇ ਵੀ ਇਸ਼ੂ ਆਂਦਾ ਹੈ, ਇਮੀਡੀਏਟਲੀ ਆਪਾਂ ਰਿਸਪੌਂਡ ਕਰਾਂਗੇ ਉਸ ਤੇ। ਠੀਕ ਹੈ।